ਫੋਟੋ ਕਰ ਦੋ, ਫੋਟੋ ਬਾਅਦ ਚ ਕਰ ਲੈਂਦੇ।
ਹਾਂ, ਮਾਨਯੋਗ Commissioner of Police Ludhiana Shri Kuldeep Chahal IPS ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਪੀਓ ਭਗੌੜਿਆਂ ਦੇ ਖਿਲਾਫ ਇੱਕ ਖਾਸ ਮੁਹਿੰਮ ਚਲਾਈ ਗਈ ਹੈ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਕਾਰਗੁਜ਼ਾਰੀ ਕਰਦਿਆਂ ਅਸੀਂ ਡਿਵੀਜ਼ਨ ਨੰਬਰ 2 ਦੇ ਵਿੱਚ ਦੋ ਪੀਓਜ਼ ਗ੍ਰਿਫਤਾਰ ਕੀਤੇ ਨੇ।
ਹਾਂਜੀ ਮੈਡਮ।
ਇਹਨਾਂ ਦਾ ਨਾਮ ਹੈ ਸੰਜੇ ਮਹਿਰਾ ਤੇ ਬਬੀਤਾ ਮਹਿਰਾ। ਇਹਨਾਂ ਤੇ ਤਕਰੀਬਨ 12 ਕੇਸ ਦਰਜ ਨੇ ਜਿਹੜੇ ਸਾਹਮਣੇ ਆਏ, ਉਹਨਾਂ ਚੋਂ 11 ਕੇਸਾਂ ਦੇ ਵਿੱਚ ਭਗੌੜੇ ਪੀਓ ਡਿਕਲੇਅਰ ਹੋ ਚੁੱਕੇ ਅਦਾਲਤ ਵੱਲੋਂ। ਤੋ ਇਸੇ ਤਰੀਕੇ ਨਾਲ ਅੱਗੇ ਵੀ ਕਾਰਗੁਜ਼ਾਰੀ ਸਾਡੀ ਐਕਟਿਵ ਰਹੂਗੀ। ਡਿਵੀਜ਼ਨ ਨੰਬਰ 2 'ਚ ਇੱਕ ਐਨਡੀਪੀਐਸ ਦਾ ਪੀਓ ਵੀ ਫੜਿਆ, ਉਹਦੀ ਸਾਰੀ ਤੁਹਾਨੂੰ ਡਿਟੇਲ ਦੇਵਾਂਗੇ। ਤਕਰੀਬਨ 15 ਪੀਓਜ਼ ਜਿਹੜੇ ਸਾਡੇ ਦੂਜੇ ਪੀਓ ਸਟਾਫ, ਕ੍ਰਾਈਮ ਵਿੰਗਸ ਨੇ ਵੀ ਫੜ ਲਏ ਪਿਛਲੇ 2 ਦਿਨਾਂ ਦੇ ਵਿੱਚ। ਤੇ ਇਹ ਸਖਤ ਤੋਂ ਸਖਤ ਇਹਨਾਂ ਤੇ ਜਿਹੜੇ ਕਾਰਵਾਈ ਜਿਹੜੇ ਭਗੌੜਿਆਂ ਤੇ ਹੈ, ਮਾਨਯੋਗ ਸੀਪੀ ਸਾਹਿਬ ਦੀਆਂ ਡਾਇਰੈਕਸ਼ਨਸ ਦੇ ਮੁਤਾਬਕ ਸਾਡੀ ਪੂਰੀ ਫੋਰਸ ਇਕਜੁੱਟ ਹੋ ਕੇ ਲੱਗੀ ਹੋਈ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਬਾਰੇ ਹੋਰ ਖੁਲਾਸਾ ਕਰਾਂਗੇ।
ਮੈਡਮ, ਇਹ ਕਿੰਨੇ ਕੁ ਬੰਦਿਆਂ ਨਾਲ ਫਰੋਡ ਕਰ ਚੁੱਕੇ ਅੱਜ ਤੱਕ ਜਾਂ ਕਿੰਨੇ ਕੁ ਮਾਮਲਾ?
ਦੇਖੋ ਜੀ, ਹੁਣ ਜਿਹਦੇ ਤੇ 12 ਕੇਸਿਸ ਦੇ ਵਿੱਚ ਭਗੌੜੇ ਨੇ ਤੇ ਤਕਰੀਬਨ ਕਿੰਨੇ ਬੰਦਿਆਂ ਨਾਲ ਫਰਾਡ ਕੀਤਾ ਹੋਣਾ ਜਿਹੜੇ 12 ਕੇਸਿਸ ਦੇ ਵਿੱਚ ਇਹ ਹਸਬੈਂਡ ਵਾਈਫ ਕਪਲ ਪੀਓ ਕਰਾਰ ਹੋ ਚੁੱਕਿਆ।
ਮੈਡਮ, ਮੈਨੂੰ ਕਿੱਥੋਂ ਪੁਲਿਸ ਨੇ ਕਿੱਥੋਂ ਫੜਿਆ ਜੀ? ਇਹ ਕਿੰਨੇ ਟਾਈਮ ਤੋਂ ਭਗੌੜਾ ਚੱਲ ਰਿਹਾ ਸੀਗਾ?
ਇਹਦਾ ਜਿਹੜਾ ਜੀ ਪਹਿਲਾ ਕੇਸ 2021, ਹਾਂਜੀ, 21 ਤੋਂ ਲੈ ਕੇ 23 ਤੱਕ ਇਹਨਾਂ ਤੇ ਜਿਹੜੇ 12 ਕੇਸ FIRs ਦਰਜ ਹੋਈਆਂ ਨੇ ਜਿਹੜੀਆਂ ਲੁਧਿਆਣੇ ਦੀਆਂ।
2021।
ਬਾਕੀ ਹੋਰ ਵੀ ਕ੍ਰਿਮੀਨਲ ਰੈਕੋਰਡ ਇਹਨਾਂ ਦਾ ਚੈੱਕ ਕਰਕੇ ਜਿਹੜਾ ਖੁਲਾਸਾ ਕਰ ਦਿਆਂਗੇ। ਔਰ ਇਹਨਾਂ ਦੀ ਇਸ ਅਰਸੇ ਦੇ ਦੌਰਾਨ ਇਹ ਕਿਸੇ ਵੀ ਥਾਣੇ ਦੇ ਵਿੱਚ ਫੜੇ ਨਹੀਂ ਗਏ, ਕਿਸੇ ਵੀ ਕੇਸ ਦੇ ਵਿੱਚ ਫੜੇ ਨਹੀਂ ਗਏ। ਤੇ ਜਿਹੜੀਆਂ ਸਾਡੀਆਂ ਟੀਮਸ ਲੱਗੀਆਂ ਹੋਈਆਂ ਸੀਗੀਆਂ ਔਰ ਉਹਦੇ 'ਚ ਟੈਕਨੀਕਲ ਇੰਟੈਲੀਜੈਂਸ ਵੀ ਹੁੰਦੀ ਹੈ, ਹਿਊਮਨ ਇੰਟੈਲੀਜੈਂਸ ਵੀ ਹੁੰਦੀ ਹੈ, ਸਾਰਾ ਕੁਝ ਕਰ ਕਰਾ ਕੇ ਤੇ ਵੀ ਅਸੀਂ ਸਫਲ ਹੋਏ ਆ ਇਹਨਾਂ ਨੂੰ ਫੜਨ ਲਈ।
ਕਿੱਥੋਂ ਫੜੇ ਜੀ?
ਸਾਹਨੇਵਾਲ ਤੋਂ ਫੜੇ ਜੀ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਕਪਲ ਹੈ ਜੀ, ਇਹਨਾਂ ਦੀ ਉਮਰ 40 ਪਲੱਸ, ਇੱਕ ਦੀ 52, 40 ਪਲੱਸ। ਹਾਂਜੀ,
ਤੇ ਕਿੰਨੀ ਕੁ ਅਮਾਉਂਟ ਲੋਕਾਂ ਦੀ ਗਈ ਹੋਊਗੀ ਇਹਨਾਂ ਦੀ ਜਾਂ ਜਿੰਨੇ ਤੁਹਾਡੇ ਕੋਲ?
ਉਹਦੇ ਬਾਰੇ ਜੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਖੁਲਾਸਾ ਦੇਵਾਂਗੇ ਹੁਣ, ਕਿਉਂਕਿ 12 ਕੇਸਿਸ ਇਨ ਇਟਸੈਲਫ ਬਹੁਤ ਹੁੰਦੇ।
ਮੈਡਮ, ਇਹ ਜਿੱਦਾਂ ਹੁਣ ਜਿਹੜੇ ਆ ਭਗੌੜੇ ਹੋ ਜਾਂਦੇ ਨੇ, ਇਹ ਬੇਸਿਕਲੀ ਉਸ ਤੋਂ ਬਾਅਦ ਕੀ ਕੰਮ ਕੁਮ ਕਰਦੇ ਨੇ ਜਾਂ ਉਸ ਤੋਂ ਬਾਅਦ ਕਿੱਥੇ ਛੁਪ ਜਾਂਦੇ ਨੇ, ਕੁਛ ਉਹਦੇ ਬਾਰੇ ਕੁਛ?
ਇਹਨਾਂ ਦੀ ਜਦੋਂ ਡਿਟੇਲ 'ਚ ਵੈਰੀਫਿਕੇਸ਼ਨ ਕੀਤੀ ਨਾ, ਫਿਰ ਇਹਦੇ ਤੁਹਾਨੂੰ ਹਰ ਪਹਿਲੂ ਸਾਂਝਾ ਕਰਾਂਗੇ ਵੀ ਕਿੱਥੇ ਹੋ ਗਏ। ਪੁਲਿਸ ਦਾ ਕੰਮ ਹੈ ਫੜਨਾ, ਜਿੱਥੇ ਮਰਜ਼ੀ ਜਾਣ ਤੇ ਅਸੀਂ ਲੱਗੇ ਹੋਏ ਆ, ਸਾਰਿਆਂ ਨੂੰ ਫੜ ਕੇ ਲਿਆਵਾਂਗੇ।
ਹਾਂਜੀ ਹਾਂਜੀ।
ਡੀਕੇ ਸੂਦ ਹੋਜਰੀ ਦਾ ਮਾਲਕ ਹਾਂ ਔਰ ਮੇਰੇ ਕੋਲੋਂ ਇਹ ਮਾਲ ਲੈ ਕੇ ਗਏ ਸੀਗੇ, ਹੋਜਰੀ ਦਾ ਮਾਲ, ਜਿਹਦੇ ਵਿੱਚੋਂ ਕਿ ਮੈਂ 18.5 ਲੱਖ ਰੁਪਏ ਦੇ ਇਹਨਾਂ ਨੇ ਮੈਨੂੰ ਚੈੱਕ ਦਿੱਤੇ ਆ। ਉਹ ਚੈੱਕ ਸਾਰੇ ਬਾਉਂਸ ਹੋ ਗਏ। ਜਦੋਂ ਮੈਂ ਇਹਨਾਂ ਕੋਲ ਪੈਸੇ ਲੈਣ ਗਿਆ ਤੇ ਮੈਨੂੰ ਉਲਟੋਂ ਧਮਕੀਆਂ ਦਿੱਤੀਆਂ, ਜੇ ਇੱਥੇ ਵੜਿਆ ਤਾਂ ਤੈਨੂੰ ਮਾਰ ਦਿਆਂਗੇ।
ਅੱਛਾ ਜੀ।
ਔਰ ਪੈਸੇ ਦੇਣ ਤੋਂ ਮਤਲਬ ਇਹਨਾਂ ਨੇ ਇਨਕਾਰ ਕਰ ਦਿੱਤਾ, ਸਾਡਾ ਜੋ ਕਰਨਾ ਕਰ ਲਓ, ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਕਿੰਨੀ ਦੇਰ?
ਮੇਰੇ 2019 ਦੇ ਵਿੱਚ ਮਾਲ ਲੈ ਕੇ ਗਏ ਉਹ। ਉਸ ਤੋਂ ਬਾਅਦ ਮੈਂ ਕੋਰਟ ਦੀ ਸ਼ਰਨ ਲਈ ਹੈ, ਕੋਰਟ ਤੋਂ ਫਿਰ ਇਹਨਾਂ ਨੂੰ ਮੈਂ ਮਤਲਬ ਪਕੜਵਾਇਆ।
ਹਾਂਜੀ, ਤੇ ਦੋਨੇ ਪੀਓ ਬਣ ਗਏ।
ਭਗੌੜੇ ਸੀਗੇ
174 ਦੀ ਜੱਜ ਸਾਹਿਬ ਨੇ ਕੀਤਾ। ਫਿਰ ਇਹਨਾਂ ਨੂੰ ਮੈਂ ਕੱਲ੍ਹ ਇਹਨਾਂ ਨੂੰ ਸਾਹਨੇਵਾਲ ਤੋਂ ਜਾ ਕੇ ਪੁਲਿਸ ਨੂੰ ਨਾਲ ਮਦਦ ਦੇ ਨਾਲ ਜਾ ਕੇ ਅਰੈਸਟ ਕਰਾਇਆ।
ਕਿੰਨੇ ਕੁ ਬੰਦਿਆਂ ਨਾਲ ਇਹ ਫਰੋਡ ਕਰ ਚੁੱਕੇ?
ਇਹ ਘੱਟੋ ਘੱਟ ਨਹੀਂ ਤਾਂ ਜਿਹਦੇ ਵਿੱਚ 12 ਕੇਸਾਂ ਵਿੱਚ ਪੀਓ ਹੈ ਔਰ ਬਾਕੀ ਦੇ ਜਿੰਨੇ ਅਣਗਿਣਤ ਕੇਸ ਹੈ ਜਿਹੜੇ ਕਿ ਚੱਲ ਰਹੇ ਹੈ, ਔਰ ਕਈ ਬੰਦੇ ਕੀ ਪੁਲਿਸ ਥਾਣੇ 'ਚ ਆ ਨਹੀਂ ਸਕੇ, ਸੰਜੇ ਮਹਿਰਾ, ਬਬਤਾ ਮਹਿਰਾ ਇਹ ਔਰ ਇਹਨਾਂ ਦੇ ਬੱਚੇ।
ਜੀ,
ਹਾਂਜੀ,
ਪੁਲਿਸ ਪ੍ਰਸ਼ਾਸਨ ਦੀ ਭੂਮਿਕਾ ਕਿਸ ਤਰ੍ਹਾਂ ਦੀ ਰਹੀ ਇਹਦੇ 'ਚ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਮਤਲਬ ਕੱਲ੍ਹ ਕਿਹਾ, ਨਾਲ ਲੈ ਕੇ ਗਏ ਆ, ਇਹਨਾਂ ਨੇ ਸਾਡੇ ਨਾਲ ਗਏ ਆ ਅਤੇ ਬੰਦੇ ਜਾ ਕੇ ਉੱਥੇ ਅਰੈਸਟ ਕੀਤੇ ਆ।
ਠੀਕ ਹੈ, ਠੀਕ ਹੈ।
ਹਾਂਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਕੁਮਾਰ ਹੈ ਜੀ।
ਜੀ, ਕਿਹੜੀ ਜਗ੍ਹਾ ਅੱਜ ਆਏ ਹੋ ਤੁਸੀਂ?
ਸਾਡੀ ਫਰਮ ਹੈ ਜੀ ਤਲੀਸ਼। ਹਾਂਜੀ, 3 ਨੰਬਰ ਚੌਂਕ ਜੀ, ਥਾਣੇ 'ਚ ਜੀ।
ਹਾਂ, ਕਿਸ ਕਰਕੇ ਆਏ ਹੋ?
ਆ ਜਿਹੜਾ ਜਸ਼ਨ ਮਹਿਰਾ ਪਿਓ ਫੜਿਆ ਗਿਆ ਜੀ, ਸੰਜੇ ਮਹਿਰਾ, ਬਬਤਾ ਮਹਿਰਾ, ਉਹਨਾਂ ਕਰਕੇ ਜੀ।
ਜੀ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰੇ ਜੀ 10 ਲੱਖ ਰੁਪਏ, ਮੈਂ ਤਲੀਸ਼ਾ ਨੇਟਵਰਕ ਦਾ ਸਾਡੇ ਹੈਗੀ ਫਰਮ ਜੀ, ਸਾਡੇ ਕੋਲ ਮਾਲ ਲੈਂਦੇ ਸੀ 2018 ਤੋਂ।
ਜੀ
ਇਹਨਾਂ ਦਾ ਬੇਟਾ ਵੀ ਹੈਗਾ ਜਸ਼ਨ ਮਹਿਰਾ ਜੀ ਨਾਲ।
ਜੀ
ਇਹਨੂੰ ਤਾਂ ਮੈਂ ਸਜ਼ਾ ਕਰਾਤੀ 45 ਦਿਨ ਦੀ ਇਹਨੇ, ਪਰ ਸੈਸ਼ਨ 'ਚ ਅਪੀਲ ਲਾਤੀ ਹੋਈ ਹੈ, 24 ਤਰੀਕ ਪਈ ਜੱਜ ਸਾਹਿਬ ਨੇ। ਤੇ ਜਸ਼ਨ ਮਹਿਰਾ ਭਰੋ ਭੱਜਿਆ ਆ।
ਜੀ।
ਮੇਰਾ 10 ਲੱਖ ਰੁਪਈਆ ਜੀ, 10 ਲੱਖ।
ਤੇ ਹੁਣ ਕੀ ਲੱਗਦਾ ਮਿਲਣਗੇ?
ਇਹਨਾਂ ਦਾ ਕੰਮ ਇਹੀ ਹੈ ਜੀ, ਇਹ ਫਰੋਡੀ ਬੰਦੇ ਆ ਜੀ। ਇਹਨਾਂ ਦਾ ਕੰਮ ਹੀ ਫਰੋਡ ਕਰਨਾ ਜੀ। ਇਹਨਾਂ ਨੇ ਘੱਟੋ ਘੱਟ ਹੀ ਮੇਰੇ ਹਿਸਾਬ ਨਾਲ 5-7 ਕਰੋੜ ਦਾ ਫਰੋਡ ਕੀਤਾ, 5-7 ਕਰੋੜ ਦਾ ਘੱਟੋ ਘੱਟ।
ਠੀਕ ਹੈ ਜੀ।
ਹਾਂ, ਜਾਂਦੇ ਆ ਉੱਥੇ ਬੰਦੇ ਮਿਲਦੇ ਨਹੀਂ। ਹੁਣ ਇਹ ਸਾਹਮਣੇ ਲੋਕਾਂ ਲੈਣਾ ਚੱਕੇ ਹੈਗੇ ਆ ਇਹ ਤਾਂ। ਹਾਂ, ਬਾਕੀ ਪ੍ਰਸ਼ਾਸਨ ਇਹੀ ਕਹਿੰਦੇ ਜੀ, ਇਹ ਬੰਦਿਆਂ ਦੀ ਨੱਥ ਪਾਈ ਜਾਵੇ, ਇਹ ਹੋਰ ਲੋਕਾਂ ਨੂੰ ਮਾਰਨਗੇ ਜੀ। ਇਹਨਾਂ ਦਾ ਕੰਮ ਹੀ ਲੋਕਾਂ ਨੂੰ ਮਾਰਨਾ ਜੀ।
ਜੀ,
ਇਹਨਾਂ ਦੀ ਨਾ ਜ਼ਮਾਨਤ ਹੋਵੇ ਨਾ ਤਾਂ ਇਹ ਹੋਰ ਪਬਲਿਕ ਨੂੰ ਖਰਾਬ ਕਰਨਗੇ ਜੀ। ਘੱਟੋ ਘੱਟ ਮੇਰੀ ਹੋਸ਼ ਦੇ ਵਿੱਚ 15 ਤੋਂ 20 ਬੰਦੇ ਦਾ ਮੈਂ ਜਾਣਦਾ ਜਿਨ੍ਹਾਂ ਦਾ ਫਰਾਡ ਹੋਇਆ ਵਾ।
ਠੀਕ ਹੈ ਜੀ।
ਹਾਂਜੀ, ਠੀਕ ਹੈ sir.
Subscribe to One India channel and never miss an update.